ਜਦੋਂ ਸਤਿਗੁਰ ਨਾਮਦੇਵ ਜੀ ਨੂੰ ਮੰਦਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ ਔਰ ਜਾਤ ਦੇ ਹੰਕਾਰੀਆਂ ਨੇ ਉਹਨਾਂ ਨੂੰ ਮੰਦਰ ਚੋਂ ਬਾਹਰ ਕੱਢ ਦਿੱਤਾ, ਤਾਂ ਫਿਰ ਉਸ ਤੋਂ ਅੱਗੇ ਕਿਸ ਤਰ੍ਹਾਂ ਮੰਦਰ ਹੀ ਘੁੰਮ ਗਿਆ, ਅੱਜ ਦੱਸਣ ਦੀ ਪੂਰੀ ਕੋਸ਼ਿਸ਼ ਕਰਾਂਗਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਤੁਹਾਡੇ ਨਾਲ ਭਗਤ ਨਾਮਦੇਵ ਜੀ ਦੀ ਅਦੁੱਤੀ ਸਾਖੀ ਸਾਂਝੀ ਕਰਨ ਜਾ ਰਿਹਾ ਹਾਂ, ਕਿਉਂਕਿ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜਿਸ ਵੀ ਰੂਹ ਦਾ ਪਿਆਰ ਹੁੰਦਾ ਹੈ, ਉੱਥੇ ਨਾ ਜਾਤ ਦੇਖੀ ਜਾਂਦੀ ਹੈ, ਨਾ ਊਚ ਨੀਚ ਕੁਝ ਵੀ ਨਹੀਂ ਦੇਖਿਆ ਜਾਂਦਾ। ਉੱਥੇ ਤਾਂ ਸਿਰਫ ਭਗਤੀ ਪਿਆਰ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਸੱਚੇ ਦਿਲੋਂ ਤੁਹਾਡਾ ਕਿੰਨਾ ਕੁ ਹੈ। ਇਤਿਹਾਸ ਤੇ ਨਜ਼ਰ ਮਾਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਵੀ, ਔਰ ਉਹਨਾਂ ਨੂੰ ਵੀ ਮੰਦਰ ਦੇ ਵਿੱਚ ਜਾਣ ਦੀ ਮਨਾਹੀ, ਉੱਚ ਜਾਤੀ ਦੇ ਲੋਕਾਂ ਦੇ ਵੱਲੋਂ ਭੋਜਨ ਕਰਨ ਨੂੰ ਲੈ ਕੇ ਵੀ ਪ੍ਰਸ਼ਨ ਚੁੱਕੇ ਗਏ ਕਿ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਭੋਜਨ ਨਹੀਂ ਛਕਾਂਗੇ। 52 ਰਾਜੇ ਰਾਣੀਆਂ ਉਹਨਾਂ ਦੇ ਸੇਵਕ, ਕਿਉਂਕਿ ਉਹਨਾਂ ਨੂੰ ਸਿਰਫ ਤਾਂ ਸਿਰਫ ਅਕਾਲ ਪੁਰਖ ਦੇ ਨਾਲ ਪਿਆਰ ਸੀ। ਜਾਤ ਪਾਤ ਦੇ ਬੰਧਨਾਂ ਵਿੱਚ ਉਹ ਲੋਕ ਫਸਦੇ ਨੇ ਜਿਨ੍ਹਾਂ ਦੀ ਸੋਚ ਛੋਟੀ ਹੋਵੇ। ਸੋ ਇਸੇ ਤਰ੍ਹਾਂ ਹੀ ਸਤਿਗੁਰ ਨਾਮਦੇਵ ਜੀ ਦੇ ਨਾਲ ਵੀ ਉੱਚ ਜਾਤੀ ਦੇ ਲੋਕਾਂ ਦੇ ਵੱਲੋਂ ਬਹੁਤ ਭੈੜਾ ਸਲੂਕ ਕੀਤਾ ਗਿਆ। ਜਦੋਂ ਭਗਤ ਨਾਮਦੇਵ ਜੀ ਔਢਾ ਨਾਗਨਾਥ ਮੰਦਿਰ ਦੇ ਵਿੱਚ ਕੀਰਤਨ ਕਰਨ ਗਏ, ਪਰ ਉੱਥੇ ਮੌਜੂਦ ਹੰਕਾਰੀ ਪੁਜਾਰੀਆਂ ਨੇ ਉਹਨਾਂ ਨੂੰ ਨੀਵੀਂ ਜਾਤ ਦੱਸ ਕੇ ਮੰਦਿਰ ਚੋਂ ਬਾਹਰ ਕੱਢ ਦਿੱਤਾ ਸੀ। ਤਾਂ ਭਗਤ ਨਾਮਦੇਵ ਜੀ ਨੂੰ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਅਕਾਲ ਪੁਰਖ ਦੇ ਬਣਾਏ ਹੋਏ ਅਸੀਂ ਸਾਰੇ ਜੀਵ ਹਾਂ, ਜੇ ਅਕਾਲ ਪੁਰਖ ਨੇ ਕੋਈ ਜਾਤ ਪਾਤ ਨਹੀਂ ਬਣਾਈ ਤਾਂ ਫਿਰ ਆਦਮੀ ਦਾ ਕੀ ਅਧਿਕਾਰ ਹੈ ਕਿ ਉਹ ਜਾਤਾਂ ਪਾਤਾਂ ਵਿੱਚ ਇੱਕ ਦੂਸਰੇ ਨੂੰ ਵੰਡ ਦੇਵੇ। ਨਿਰਾਸ਼ ਹੋ ਕੇ ਉਹ ਮੰਦਰ ਦੇ ਬੈਕ ਸਾਈਡ ਤੇ ਪਹੁੰਚ ਗਏ। ਦੁੱਖ ਬੜਾ ਹੋਇਆ, ਪਰ ਭਗਤ ਨਾਮਦੇਵ ਜੀ ਨੇ ਹਿੰਮਤ ਨਹੀਂ ਹਾਰੀ। ਉਹ ਮੰਦਰ ਦੇ ਪਿਛਵਾੜੇ ਯਾਨੀ ਕਿ ਪਿਛਲੇ ਪਾਸੇ ਜਾ ਬੈਠੇ ਅਤੇ ਪੂਰੇ ਪ੍ਰੇਮ ਦੇ ਨਾਲ ਪ੍ਰਭੂ ਵਿਠਲ ਦਾ ਨਾਮ ਜਪਣ ਲੱਗੇ। ਉਹਨਾਂ ਦੇ ਹਿਰਦੇ ਦੇ ਵਿੱਚੋਂ ਜਿਹੜੀ ਅਰਦਾਸ ਉਸ ਵਕਤ ਆਪਣੇ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਲਈ ਨਿਕਲੀ ਤਾਂ ਉਹ ਸੀ ਕਿ ਹੇ ਪ੍ਰਭੂ, ਮੇਰੀ ਜਾਤ ਨੀਵੀਂ ਹੈ, ਮੈਂ ਛਿੰਬਿਆਂ ਦੇ ਘਰ ਕਿਉਂ ਜਨਮ ਲਿਆ? ਇਹ ਪ੍ਰਸ਼ਨ ਜਦੋਂ ਆਪਣੇ ਅਕਾਲ ਪੁਰਖ ਦੇ ਨਾਲ, ਪ੍ਰਭੂ ਵਿਠਲ ਜੀ ਦੇ ਨਾਲ ਸ਼ੇਅਰ ਕਰ ਰਿਹਾ ਸੀ, ਸਾਂਝਾ ਕਰ ਰਿਹਾ ਸੀ, ਤਾਂ ਉਦਾਸ ਬਹੁਤ ਸਨ। ਭਗਤੀ ਦੀ ਸੱਚੀ ਭਾਵਨਾ ਨਾਲ ਭਰੇ ਭਗਤ ਨਾਮਦੇਵ ਜੀ ਔਰ ਉਹਨਾਂ ਦੀ ਸੱਚੀ ਸੁੱਚੀ ਭਗਤੀ ਨੂੰ ਦੇਖ ਕੇ ਪ੍ਰਭੂ ਆਪ ਮਿਹਰਬਾਨ ਹੋਏ। ਜਿਉਂ ਹੀ ਨਾਮਦੇਵ ਜੀ ਗੁਣਗਾਨ ਕਰਨ ਲੱਗੇ ਤਾਂ ਮੰਦਰ ਆਪਣੇ ਧੁਰੇ ਤੋਂ ਘੁੰਮਣ ਲੱਗ ਪਿਆ, ਹੈਰਾਨੀ ਦੀ ਗੱਲ ਇਹ ਹੋਈ ਕਿ ਜਿਸ ਪਾਸੇ ਭਗਤ ਨਾਮਦੇਵ ਜੀ ਬੈਠੇ ਹੋਏ ਸਨ, ਉਸੇ ਪਾਸੇ ਹੀ ਮੰਦਰ ਦਾ ਦਰਵਾਜ਼ਾ ਅਤੇ ਮੂਰਤ ਆ ਗਈ। ਇਹ ਸੱਚੀ ਭਗਤੀ ਦੀ ਨਿਸ਼ਾਨੀ ਹੈ, ਕੋਈ ਦਿਖਾਵੇ ਦੀ ਭਗਤੀ ਨਹੀਂ ਹੈ। ਉਸਦੇ ਦਿਲ ਦੇ ਵਿੱਚ ਇਸ ਗੱਲ ਦਾ ਦੁੱਖ ਸੀ ਕਿ ਇਹ ਪੁਜਾਰੀ ਲੋਕ ਜਿਹੜੇ ਆਪਣੇ ਆਪ ਨੂੰ ਉੱਚ ਜਾਤੀ ਦੇ ਸਮਝਦੇ ਨੇ, ਜਿਹੜੇ ਆਪਣੇ ਆਪ ਨੂੰ ਭਗਵਾਨ ਦੇ ਬਹੁਤ ਨਜ਼ਦੀਕ ਸਮਝਦੇ ਨੇ, ਔਰ ਇਹਨਾਂ ਨੂੰ ਪਤਾ ਲੱਗੇ ਕਿ ਪਰਮਾਤਮਾ ਦੇ ਨਾਲ ਪਿਆਰ ਦਿਖਾਵੇ ਦਾ ਨਹੀਂ ਹੁੰਦਾ, ਸੱਚੀ ਭਗਤੀ ਦਾ ਹੁੰਦਾ ਹੈ, ਸੱਚੀ ਆਰਾਧਨਾ ਦਾ ਹੁੰਦਾ ਹੈ। ਔਰ ਜਦੋਂ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਤਾਂ ਮੰਦਰ ਘੁੰਮ ਗਿਆ, ਮੂਰਤ ਵੀ ਘੁੰਮ ਗਈ, ਦਰਵਾਜ਼ਾ ਉਸ ਸਾਈਡ ਤੇ ਹੀ ਆ ਗਿਆ ਜਿਸ ਸਾਈਡ ਤੇ ਭਗਤ ਨਾਮਦੇਵ ਜੀ ਬੈਠੇ ਉਸ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰ ਰਹੇ ਸਨ। ਗੁਰਬਾਣੀ ਵਿੱਚ ਵੀ ਇਹਨਾਂ ਦੇ ਸ਼ਬਦ ਨੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੋਹਰਾ ਫਿਰੈ। ਔਰ ਇਹਨਾਂ ਤੋਂ ਇਲਾਵਾ ਹੋਰ ਵੀ ਇਹਨਾਂ ਦੀਆਂ ਸਾਖੀਆਂ ਨੇ। ਪ੍ਰਭੂ ਲਈ ਜਾਤ ਪਾਤ ਕੋਈ ਮਾਇਨੇ ਨਹੀਂ ਰੱਖਦਾ, ਉਹ ਤਾਂ ਸਿਰਫ ਭਗਤਾਂ ਦੇ ਪ੍ਰੇਮ ਤੇ ਸ਼ਰਧਾ ਦਾ ਭੁੱਖਾ ਹੈ। ਜਦੋਂ ਦੁਨੀਆ ਬਾਹਰ ਕੱਢ ਦੇਵੇ ਤਾਂ ਪ੍ਰਭੂ ਖੁਦ ਭਗਤ ਨੂੰ ਗਲ ਨਾਲ ਲਗਾਉਂਦਾ ਹੈ ਔਰ ਪਿਆਰ ਦੇ ਵਿੱਚ ਮਾਲਾ ਮਾਲ ਕਰ ਦਿੰਦਾ ਹੈ। ਸੋ ਦੋਸਤੋ, ਭਗਤ ਨਾਮਦੇਵ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ। ਪਿਆਰ ਤੇ ਮੁਹੱਬਤ ਤੇ ਏਕਤਾ ਦਾ ਪ੍ਰਤੀਕ ਭਗਤ ਨਾਮਦੇਵ ਜੀ, ਔਰ ਜਿਨ੍ਹਾਂ ਦੀ ਜੀਵਨੀ ਜੋ ਛਿੰਬਾ ਜਾਤੀ ਦੇ ਵਿੱਚੋਂ ਇਹਨਾਂ ਦਾ ਜਨਮ ਹੋਇਆ ਸੀ। ਪ੍ਰਭੂ ਦੇ ਨਾਲ ਬਚਪਨ ਤੋਂ ਹੀ ਪ੍ਰੇਮ, ਪਿਆਰ, ਸ਼ਰਧਾ ਸੀ, ਵਿਸ਼ਵਾਸ ਸੀ ਉਸ ਪਰਮ ਪਿਤਾ ਪਰਮਾਤਮਾ ਤੇ, ਔਰ ਉਸ ਵਿਸ਼ਵਾਸ ਨੂੰ ਕਾਇਮ ਰੱਖਿਆ। ਜਦੋਂ ਮੰਦਰ ਦੇ ਵਿੱਚ ਪੁਜਾਰੀਆਂ ਨੇ ਨਾ ਜਾਣ ਦਿੱਤਾ ਤਾਂ ਉਸਨੇ ਆਪਣੇ ਸਤਿਗੁਰ ਦੇ ਚਰਨਾਂ 'ਚ ਹੀ ਅਰਦਾਸ ਕੀਤੀ ਔਰ ਸਤਿਗੁਰ ਭਗਤ ਨਾਮਦੇਵ ਜੀ ਦੀ ਅਰਦਾਸ ਤੇ ਬੜੇ ਖੁਸ਼ ਹੋਏ ਔਰ ਉਹਨਾਂ ਨੇ ਮੰਦਰ ਨੂੰ ਹੀ ਘੁਮਾ ਕੇ ਰੱਖ ਦਿੱਤਾ ਹੈ। ਇਸ ਤਰ੍ਹਾਂ ਅਕਾਲ ਪੁਰਖ ਆਪਣੇ ਭਗਤਾਂ ਦੀ ਸੱਚੀ ਭਗਤੀ ਦੀ ਇੱਜ਼ਤ ਰੱਖਦਾ ਆਇਆ ਹੈ। ਦੋਸਤੋ, ਭਗਤ ਨਾਮਦੇਵ ਜੀ ਦਾ ਇੰਨਾ ਕੁ ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਮੈਂ ਮਾਫੀ ਚਾਹੁੰਦਾ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।